ਇਹ ਜਿਹੜੇ ਨਵੇਂ ਜਥੇਦਾਰ ਹੈਗੇ ਨੇ ਕੁਲਦੀਪ ਸਿੰਘ ਗੜਗੱਜ ਹੋਣੀ, ਕਹਿੰਦੇ ਜੀ ਇਹ ਮਸ਼ੀਨਰੀ ਹੈਗੇ ਨੇ, ਤਾਂ ਹੀ ਇਹਦਾ ਜਿਹੜਾ ਹੈ ਵਿਰੋਧ ਹੋ ਰਿਹਾ ਹੈਗਾ।
ਔਰ ਦਮਦਮੀ ਟਕਸਾਲ ਨੇ ਉਨਾ ਹੀ ਸਤਿਕਾਰ ਜਾਂ ਅਖੰਡ ਕੀਰਤਨੀ ਜਥੇ ਨੇ ਉਨਾ ਹੀ ਸਤਿਕਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਦਿੱਤਾ, ਉਨਾ ਹੀ ਸਤਿਕਾਰ ਗਿਆਨੀ ਕੇਵਲ ਸਿੰਘ ਨੂੰ ਦਿੱਤਾ, ਉਨਾ ਹੀ ਸਤਿਕਾਰ ਪ੍ਰੋਫੈਸਰ ਮਨਜੀਤ ਸਿੰਘ ਨੂੰ ਦਿੱਤਾ।
ਹੂੰ ਜੀ ਜੀ ਹੂੰ
ਸੋ ਇਹ ਬਿਲਕੁਲ ਆਪਾਂ ਕਹਿ ਸਕਦੇ ਹਾਂ ਕਿ ਘਟੀਆ ਨੈਰੇਟਿਵ ਹੈਗਾ।
ਜੀ
ਹੁਣ ਦਮਦਮੀ ਟਕਸਾਲ ਦੇ ਸਿੰਘ ਇੱਕ ਸੋਸ਼ਲ ਮੀਡੀਆ ਪੇਜ ਚਲਾਉਂਦੇ ਆ, ਅਖੌਤੀ ਵਿਦਵਾਨ। ਅੱਜ ਆਪਾਂ ਗੱਲ ਕਰਦੇ ਹਾਂ ਇਹਦੇ ਬਾਰੇ ਵੀ, ਦੋਵਾਂ ਪਾਸਿਆਂ ਤੇ ਹੁੰਦਾ ਨਾ।
ਜੀ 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 ਹੂੰ ਹੂੰ
ਉਹ ਅਖੌਤੀ ਵਿਦਵਾਨ ਪੇਜ ਚਲਾਉਂਦੇ ਆ ਫੇਸਬੁੱਕ ਤੇ, ਉਹ ਦਮਦਮੀ ਟਕਸਾਲ ਦੇ ਸਿੰਘਾਂ ਦਾ ਪੇਜ।
ਹੂੰ
ਆਮ ਤੌਰ ਤੇ ਉਹਦੇ ਵਿੱਚ ਮਿਸ਼ਨਰੀਆਂ ਦੀਆਂ ਜਿਹੜੀਆਂ ਕਾਰਵਾਈਆਂ ਕੁਰੀਤੀਆਂ ਬਾਰੇ ਉਹਦਾ ਵਿਰੋਧ ਕੀਤਾ ਜਾਂਦਾ।
ਕੁਰੀਤੀਆਂ ਜਾਂ ਆਪਾਂ ਕਹਿ ਰਹੇ ਉਹਨਾਂ ਦਾ ਵਿਰੋਧ ਕੀਤਾ ਜਾਂਦਾ ਹੈ, ਕਈ ਵਾਰ ਪੂਰਾ ਸਹੀ ਵੀ ਨਹੀਂ ਹੁੰਦਾ ਜੇ ਆਪਾਂ ਕਹੇ।
ਹਾਂ ਹਾਂ, ਚਲੋ ਉਹ ਵੱਖਰੀ ਗੱਲ ਹੈਗੀ ਆ।
ਜੀ ਜੀ ਜੀ
ਜਿਸ ਦਿਨ ਦੇ 2 ਦਸੰਬਰ ਵਾਲੇ ਫੈਸਲੇ ਆਏ ਆ, ਉਸ ਅਖੌਤੀ ਵਿਦਵਾਨ ਪੇਜ ਤੋਂ Akali Dal ਦੇ ਹੱਕ ਵਿੱਚ ਪ੍ਰਚਾਰ ਹੋ ਰਿਹਾ।
ਹੂੰ
ਅੱਜ ਜਦੋਂ Baba Harnam Singh Dhumma ਨੇ ਕਿਹਾ ਵੀ ਬਾਦਲ ਮੇਰੀ ਕਿਰਦਾਰ ਕੁਸ਼ੀ ਕਰ ਰਹੇ ਆ, ਕੱਲ੍ਹ ਤੋਂ ਬਾਅਦ ਉਸ ਅਖੌਤੀ ਵਿਦਵਾਨ ਪੇਜ ਤੇ Baba Harnam Singh Dhumma ਦੇ ਹੱਕ 'ਚ ਤੇ Akali Dal ਦੇ ਵਿਰੋਧ 'ਚ ਕੰਮ ਚੱਲਣ ਲੱਗ ਗਿਆ।
ਹੂੰ ਹੂੰ ਹੂੰ
ਤੁਸੀਂ 2 ਮਹੀਨਿਆਂ 'ਚ ਹੀ ਬਦਲ ਗਏ ਯਾਰ। ਇਹ ਗੱਲ ਬਾਬਾ ਜੀ ਨੇ ਵੀ ਉਠਾਈ ਆ, ਕਹਿੰਦੇ ਵੀ ਪੂਰੀ ਕੌਮ ਵਿੱਚ ਨਾ ਸਾਡੇ ਕੋਲ ਇੱਕ ਧਾਰਮਿਕ ਆਗੂ ਆ ਜਿਹੜਾ ਕੌਮ ਨੂੰ ਪੂਰੀ ਧਾਰਮਿਕ ਸੇਧ ਦੇ ਸਕੇ, ਤੇ ਨਾ ਹੀ ਸਾਡੇ ਕੋਲ ਇੱਕ ਰਾਜਨੀਤਿਕ ਆਗੂ ਆ ਜਿਹੜਾ ਸਮੁੱਚੀ ਕੌਮ ਨੂੰ ਜਿਹੜੀ ਹੈਗੀ ਆ ਇਮਾਨਦਾਰ ਅਗਵਾਈ ਦੇ ਸਕੇ।
ਹੂੰ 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 ਜੀ ਜੀ ਹੂੰ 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 ਕਿ Akali Dal ਦੇ ਵੱਲੋਂ ਸਰਦਾਰ ਅਵਤਾਰ ਸਿੰਘ ਜੀ ਇੱਕ ਨਾ ਨੈਰੇਟਿਵ ਘੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਹ ਜਿਹੜੇ ਨਵੇਂ ਜਥੇਦਾਰ ਹੈਗੇ ਨੇ ਕੁਲਦੀਪ ਸਿੰਘ ਗੜਗੱਜ ਹੋਣੀ, ਕਹਿੰਦੇ ਜੀ ਇਹ ਮਸ਼ੀਨਰੀ ਹੈਗੇ ਨੇ, ਤਾਂ ਹੀ ਇਹਦਾ ਜਿਹੜਾ ਹੈ ਵਿਰੋਧ ਹੋ ਰਿਹਾ ਹੈਗਾ। ਕੀ ਇਹ ਪਹਿਲੇ ਮਸ਼ੀਨਰੀ ਹੈਗੇ ਨੇ? ਕਿਉਂਕਿ ਇਸ ਤੋਂ ਬਾਅਦ ਜੇ ਆਪਾਂ ਦੇਖੀਏ ਕਿ ਇਸ ਤੋਂ ਪਹਿਲਾਂ ਜਿਹੜੇ jathedar harpreet singh ਹੋਣੀ ਸੀ, ਉਹ ਵੀ ਜਿਹੜਾ ਕਿਤੇ ਨਾ ਕਿਤੇ ਮਸ਼ੀਨਰੀ ਸੀ, ਜਾਂ ਉਸ ਤੋਂ ਪਹਿਲਾਂ ਆਪਾਂ ਕਹਿ ਲਈਏ ਕਿ ਹੋਰ ਵੀ ਜਿਹੜੇ ਸਿੰਘ ਸਾਹਿਬ ਗਿਆਨੀ ਕੇਵਲ ਸਿੰਘ ਸੀ ਜਾਂ ਪ੍ਰੋਫੈਸਰ ਮਨਜੀਤ ਸਿੰਘ ਸੀ, ਉਹ ਵੀ ਤਾਂ ਮਸ਼ੀਨਰੀ ਸੀ। ਫਿਰ ਇਹ ਪ੍ਰਮੋਟ ਕਰਨਾ, ਔਰ ਦੂਜਾ ਤੁਸੀਂ ਦੇਖੋ ਕਿ ਤਾਰਾਂ ਕਿੱਧਰੋਂ ਜੁੜਦੀਆਂ ਹੈਗੀਆਂ ਨੇ। ਸਰਬਜੀਤ ਸਿੰਘ ਧੁੰਦਾ ਹੋਣੀ ਫਿਰ ਬਿਆਨ ਦੇ ਰਹੇ ਨੇ, ਫਿਰ ਕੀ ਉਹ Akali Dal ਦੀ ਸਪੋਰਟ ਦੇ ਵਿੱਚ ਆਏ ਹੋਏ ਨੇ? ਕਿਵੇਂ ਦੇਖਦੇ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਇਹ ਬਿਲਕੁਲ ਹੀ ਨਵਾਂ ਜਿਹੜਾ ਨੈਰੇਟਿਵ ਆ, ਜਿਹੜਾ ਬਿਲਕੁਲ ਹੀ ਝੂਠਾ ਆਪਾਂ ਕਹਿ ਸਕਦੇ ਹਾਂ ਨਾ।
ਹੂੰ ਹੂੰ
ਸੋ ਸਾਨੂੰ ਸ਼੍ਰੋਮਣੀ ਕਮੇਟੀ ਤੇ Akali Dal ਦੇ ਕੰਮਕਾਜ ਨੂੰ ਦੇਖਦੇ ਹਾਂ ਲਗਭਗ ਮੈਨੂੰ ਹੀ 30 ਸਾਲ ਹੋ ਗਏ ਨੇ, ਹਨਾ। ਸੋ ਮੈਂ ਇਹ ਦਾਅਵੇ ਨਾਲ ਕਹਿ ਸਕਦਾ ਵੀ ਇਸ ਤਰ੍ਹਾਂ ਦਾ ਕਦੀ ਵੀ ਜਥੇਦਾਰਾਂ ਨੂੰ ਲਾਉਣ ਜਾਂ ਹਟਾਉਣ ਬਾਰੇ ਕੋਈ ਵਿਚਾਰ ਨਹੀਂ ਕੀਤਾ ਜਾਂਦਾ। ਇੱਕ ਚੰਗ ਹਾਂ ਇਹ ਗੱਲ ਹੈਗੀ ਆ ਵੀ ਜਿਹੜਾ 25-30 ਸਾਲਾਂ ਤੋਂ ਚੱਲ ਰਿਹਾ ਉਹ ਸਾਰਾ ਕੁਝ ਠੀਕ ਨਹੀਂ ਸੀ, ਹਨਾ।
ਹੂੰ ਹੂੰ ਹੂੰ
ਵੀ ਜਿਹੜਾ ਲਾਉਣ ਦੀ ਤੇ ਲਾਹੁਣ ਦੀ ਪ੍ਰਕਿਰਿਆ, ਇਹ ਅੱਜ ਦੀ ਪ੍ਰਕਿਰਿਆ ਨੂੰ ਅਸੀਂ ਗਲਤ ਨਹੀਂ ਕਹਿ ਰਹੇ, ਇਹ ਪਿਛਲੇ 20-25 ਸਾਲਾਂ ਤੋਂ ਜਿਹੜਾ ਲੱਗ ਰਿਹਾ ਹਾਂ ਉਠਾ, ਹਾਂ ਵੀ ਇਹ ਗਲਤ ਹੋ ਰਿਹਾ।
ਪ੍ਰਕਿਰਿਆ ਗਲਤ ਹੈ। ਹੂੰ ਜਦੋਂ ਤੋਂ ਮੇਰਾ ਖਿਆਲ ਜਥੇਦਾਰ ਬਦਾਂਤੀ ਹੁਣਾਂ ਨੇ ਆਵਾਜ਼ ਬਕਾਇਦਾ ਚੱਕੀ ਸੀ। ਜੀ ਹੂੰ ਜੀ ਜੀ
ਹੁਣ Akali Dal ਇਹ ਵੀ ਨੈਰੇਟਿਵ ਲਿਆ ਰਿਹਾ ਹੈਗਾ ਵੀ ਤੁਸੀਂ ਫਿਰ ਪਹਿਲਾਂ ਕਾਹਤੋਂ ਨਹੀਂ ਆਵਾਜ਼ ਚੁੱਕੀ?
ਹੂੰ ਹੂੰ
ਜੇ ਪਹਿਲਾਂ ਗਲਤ ਹੁੰਦਾ ਹੁੰਦਾ ਕੌਮ ਆਵਾਜ਼ ਚੁੱਕਦੀ ਰਹੀ ਆ, ਪਰ ਤੁਸੀਂ ਸਰਕਾਰੀ ਜ਼ਬਰ ਦੇ ਜ਼ੋਰ ਨਾਲ ਉਹ ਆਵਾਜ਼ ਦਬਾਉਂਦੇ ਰਹੇ ਆ।
ਹੂੰ ਹੂੰ
ਅੱਜ ਤੁਹਾਡੀ ਜਿਹੜੀਆਂ ਕੁਰੀਤੀਆਂ ਨੇ ਇੰਨੀਆਂ ਉੱਚੀਆਂ ਵੱਧ ਗਈਆਂ, ਚਰਮ ਵੀ ਹੁਣ ਕੌਮ ਨੂੰ ਜਿਹੜਾ ਸੜਕਾਂ ਤੇ ਆਉਣਾ ਪੈ ਗਿਆ।
ਚਰਮ ਸੀਮਾ ਹੋ ਗਈ ਆਪਾਂ ਕਹਿ ਲਈਏ। ਜੀ। ਹੂੰ
ਸੋ ਪੁਰਾਣੀਆਂ ਵੀ ਗਲਤ ਸੀ, ਜਥੇਦਾਰ ਟੌਹੜਾ ਦੇ ਟਾਈਮ ਵੀ, ਜਥੇਦਾਰ ਟੌਹੜਾ ਤੋਂ ਬਾਅਦ ਵੀ ਆਪਾਂ ਇਹ ਕਹਿ ਸਕਦੇ ਹਾਂ ਵੀ ਗਲਤ ਸੀਗੀਆਂ, ਪਰ ਇਹਦਾ ਮਤਲਬ ਨਹੀਂ ਵੀ ਹੁਣ ਗਲਤੀਆਂ ਦੁਹਰਾਈ ਜਾਈਏ, ਕਿਸੇ ਟਾਈਮ ਤੇ ਆ ਕੇ ਬੰਨ ਲਾਉਣਾ ਜਿਹੜਾ ਪੈਣਾ।
ਹੂੰ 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 ਜੀ ਜੀ। ਹੂੰ
ਬਾਕੀ ਜਿਹੜਾ ਹੈ ਮਿਸ਼ਨਰੀਆਂ ਤੇ ਸੰਪਰਦਾਵਾਂ ਦਾ ਕੀਤਾ ਜਾ ਰਿਹਾ, ਬਿਲਕੁਲ ਗਲਤ ਹੈਗਾ।
ਜੀ। ਹੂੰ
ਸੋ ਗਿਆਨੀ ਕੇਵਲ ਸਿੰਘ ਉਨੀ ਰਹੇ ਨੇ, ਪ੍ਰੋਫੈਸਰ ਮਨਜੀਤ ਸਿੰਘ ਉਨੀ ਰਹੇ ਨੇ, ਔਰ ਪ੍ਰੋਫੈਸਰ ਮਨਜੀਤ ਸਿੰਘ, ਗਿਆਨੀ ਕੇਵਲ ਸਿੰਘ ਜਾਂ akal takth sahib ਦੇ ਹੈੱਡ ਗ੍ਰੰਥੀ ਰਹੇ ਆ, ਮੈਨੂੰ ਉਹਨਾਂ ਦਾ ਨਾਂ ਭੁੱਲਿਆ, ਜਾਂ ਗਿਆਨੀ ਹਰਪ੍ਰੀਤ ਸਿੰਘ ਦਾ ਤੁਸੀਂ ਲਾ ਲਓ।
ਜੀ ਜੀ ਜੀ।
ਗਿਆਨੀ ਹਰਪ੍ਰੀਤ ਸਿੰਘ ਵੀ ਦਮਦਮੀ ਟਕਸਾਲ ਚੋਂ ਨਹੀਂ ਪੜ੍ਹੇ, ਉਹ ਵੀ ਮਿਸ਼ਨਰੀ ਕਾਲਜ ਤੋਂ ਪੜ੍ਹੇ ਹੋਏ ਆ।
ਹੂੰ ਹੂੰ
ਔਰ ਦਮਦਮੀ ਟਕਸਾਲ ਨੇ ਉਨਾ ਹੀ ਸਤਿਕਾਰ ਆ, ਅਖੰਡ ਕੀਰਤਨੀ ਜਥੇ ਨੇ ਉਨਾ ਹੀ ਸਤਿਕਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਦਿੱਤਾ, ਉਨਾ ਹੀ ਸਤਿਕਾਰ ਗਿਆਨੀ ਕੇਵਲ ਸਿੰਘ ਨੂੰ ਦਿੱਤਾ, ਉਨਾ ਹੀ ਸਤਿਕਾਰ ਪ੍ਰੋਫੈਸਰ ਮਨਜੀਤ ਸਿੰਘ ਨੂੰ ਦਿੱਤਾ।
ਹੂੰ ਜੀ ਜੀ। ਹੂੰ
ਸੋ ਇਹ ਬਿਲਕੁਲ ਆਪਾਂ ਕਹਿ ਸਕਦੇ ਹਾਂ ਕਿ ਘਟੀਆ ਨੈਰੇਟਿਵ ਹੈਗਾ। ਸੋ ਦੂਸਰਾ ਜਿਹੜਾ ਭਾਈ ਸਰਬਜੀਤ ਸਿੰਘ ਧੁੰਦਾ ਵਾਲਾ, ਇਹ ਉਹੀ ਸਾਰੇ ਚੱਕਰ ਨੇ ਵੀ ਜਿਸ ਤਰ੍ਹਾਂ ਗਿਆਨੀ ਕੁਲਦੀਪ ਸਿੰਘ ਦਾ ਆਪਣਾ ਬਦਲ ਗਿਆ ਵੀ ਕੱਲ੍ਹ ਤੱਕ ਉਹ ਬਾਦਲ ਪਰਿਵਾਰ ਦੇ,
ਮਤਲਬ ਇਹ ਸਾਰੇ ਫਿਰ ਉਧਰਲੇ ਬੰਨੇ ਕਿਤੇ ਨਾ ਕਿਤੇ ਫਿਰ ਪਲਟਾ, ਮਤਲਬ ਚੇਂਜ ਹੋ ਗਿਆ ਪਲੜਾ ਫਿਰ।
ਹਾਂ ਇਹ ਇਕੱਲਾ ਇਸ ਪਾਸੇ ਨਹੀਂ ਹੋ ਰਿਹਾ, ਇਹ ਦੂਸਰੇ ਪਾਸੇ ਵੀ ਹੋ ਰਿਹਾ।
ਹੂੰ ਹੂੰ ਜੀ
ਹੁਣ ਦਮਦਮੀ ਟਕਸਾਲ ਦੇ ਸਿੰਘ ਇੱਕ ਸੋਸ਼ਲ ਮੀਡੀਆ ਪੇਜ ਚਲਾਉਂਦੇ ਆ, ਅਖੌਤੀ ਵਿਦਵਾਨ। ਅੱਜ ਆਪਾਂ ਗੱਲ ਕਰਦੇ ਆ ਇਹਦੇ ਬਾਰੇ ਵੀ, ਦੋਵਾਂ ਪਾਸਿਆਂ ਤੇ ਹੁੰਦਾ ਨਾ।
ਜੀ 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 ਜੀ। ਹੂੰ ਹੂੰ
ਉਹ ਅਖੌਤੀ ਵਿਦਵਾਨ ਪੇਜ ਚਲਾਉਂਦੇ ਆ ਫੇਸਬੁੱਕ ਤੇ, ਉਹ ਦਮਦਮੀ ਟਕਸਾਲ ਦੇ ਸਿੰਘਾਂ ਦਾ ਪੇਜ।
ਹੂੰ
ਆਮ ਤੌਰ ਤੇ ਉਹਦੇ ਵਿੱਚ ਮਿਸ਼ਨਰੀਆਂ ਦੀਆਂ ਜਿਹੜੀਆਂ ਕਾਰਵਾਈਆਂ ਕੁਰੀਤੀਆਂ ਬਾਰੇ ਉਹਦਾ ਵਿਰੋਧ ਕੀਤਾ ਜਾਂਦਾ।
ਕੁਰੀਤੀਆਂ ਜਾਂ ਆਪਾਂ ਕਹਿ ਲਈਏ ਉਹਨਾਂ ਦਾ ਵਿਰੋਧ ਕੀਤਾ ਜਾਂਦਾ ਹੈ, ਕਈ ਵਾਰ ਪੂਰਾ ਸਹੀ ਵੀ ਨਹੀਂ ਹੁੰਦਾ ਜੇ ਆਪਾਂ ਜੀ ਜੀ ਜੀ।
ਹਾਂ ਹਾਂ, ਚਲੋ ਉਹ ਵੱਖਰੀ ਗੱਲ ਹੈਗੀ ਆ। ਜਿਸ ਦਿਨ ਦੇ 2 ਦਸੰਬਰ ਵਾਲੇ ਫੈਸਲੇ ਆਏ ਆ, ਉਸ ਅਖੌਤੀ ਵਿਦਵਾਨ ਪੇਜ ਤੋਂ akali dal ਦੇ ਹੱਕ ਵਿੱਚ ਪ੍ਰਚਾਰ ਹੋ ਰਿਹਾ।
ਮਤਲਬ ਫਿਰ ਉਹ ਪੇਜ ਕਿਤੇ ਮੈਨੇਜ ਹੋ ਗਏ ਜਾਂ ਕਿ ਪੇਜ ਵਾਲੇ ਮੈਨੇਜ ਹੋ ਗਏ?
ਹਾਂ, ਹੁਣ ਤੁਸੀਂ ਇਹ ਦੇਖੋ ਨਾ, ਹਾਂ ਬਿਲਕੁਲ ਦੇਖੋ ਵੀ ਜਿਸ ਦਿਨ ਦੇ 2 ਦਸੰਬਰ ਦੇ ਫੈਸਲੇ ਆਏ ਆ, ਦਮਦਮੀ ਟਕਸਾਲ ਦੇ ਸਿੰਘਾਂ ਨਾਲ ਸੰਬੰਧਿਤ ਪੇਜ ਅਖੌਤੀ ਵਿਦਵਾਨ ਬਾਦਲਾਂ ਦੇ ਹੱਕ ਵਿੱਚ ਸਰਗਰਮੀ ਚਲਾ ਰਿਹਾ।
ਜੀ। ਹੂੰ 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 ਹੂੰ
ਅੱਜ ਜਦੋਂ Baba Harnam Singh Dhumma ਨੇ ਕਿਹਾ ਵੀ ਬਾਦਲ ਮੇਰੀ ਕਿਰਦਾਰ ਕੁਸ਼ੀ ਕਰ ਰਹੇ ਆ, ਕੱਲ੍ਹ ਤੋਂ ਬਾਅਦ ਉਸ ਅਖੌਤੀ ਵਿਦਵਾਨ ਪੇਜ ਤੇ ਬਾਬਾ ਹਰਨਾਮ ਸਿੰਘ ਧੁੰਮਾ ਦੇ ਹੱਕ 'ਚ ਤੇ akali dal ਦੇ ਵਿਰੋਧ 'ਚ ਕੰਮ ਚੱਲਣ ਲੱਗ ਗਿਆ।
ਹੂੰ ਹੂੰ ਹੂੰ
ਤੁਸੀਂ 2 ਮਹੀਨਿਆਂ 'ਚ ਹੀ ਬਦਲ ਗਏ ਯਾਰ, ਹਨਾ?
ਹੂੰ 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 ਜੀ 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 ਜੀ।
ਮਤਲਬ ਕਿ ਤੁਸੀਂ ਖੜੇ ਕਿੱਥੇ ਹੋ? ਜਿਹੜੇ ਧਾਰਮਿਕ ਪੁਰਸ਼ ਆ ਉਹ ਖੜੇ ਕਿੱਥੇ ਆ?
ਹੂੰ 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 ਜੀ।
ਚਾਹੇ ਸਰਬਜੀਤ ਸਿੰਘ ਧੁੰਦਾ, ਚਾਹੇ ਕੁਲਦੀਪ ਸਿੰਘ ਗੜਗੱਜ ਜਾਂ ਅਖੌਤੀ ਵਿਦਵਾਨ ਚਲਾਉਣ,
ਮਤਲਬ ਇਹਨਾਂ ਨੇ ਤਾਂ ਸੇਧ ਦੇਣੀ ਸੀ ਕੌਮ ਨੂੰ ਕਿਤੇ ਨਾ ਕਿਤੇ।
ਹਨਾ, ਵੀ ਇਹਨਾਂ ਲੋਕਾਂ ਨੇ ਸੇਧ ਦੇਣੀ ਸੀ। ਹੁਣ ਤੁਸੀਂ ਦੇਖੋ ਵੀ ਮੈਂ ਦੇਖ ਰਿਹਾ ਵੀ ਲਗਾਤਾਰ ਹੈਰਾਨ ਵੀ ਦਮਦਮੀ ਟਕਸਾਲ ਦੇ ਸਿੰਘਾਂ ਦਾ ਪੇਜ ਹੈ ਤੇ ਬਾਦਲ ਦੀ ਡਟ ਕੇ ਸੁਖਬੀਰ ਸਿੰਘ ਬਾਦਲ ਦੀ ਹਮਾਇਤ ਹੋ ਰਹੀ ਹੈ।
ਹੂੰ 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 ਮੇਰੇ ਖਿਆਲ ਹਰਪ੍ਰੀਤ ਸਿੰਘ ਹੁਣਾਂ ਦੇ ਖਿਲਾਫ ਵੀ ਕੁਝ ਪਾਇਆ ਜਾ ਰਿਹਾ ਸੀ।
ਹਾਂ, ਹਰਪ੍ਰੀਤ ਸਿੰਘ, ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਅੰਧਾ ਧੁੰਦ ਉਸ ਅਖੌਤੀ ਵਿਦਵਾਨ ਪੇਜ ਤੋਂ ਪ੍ਰਚਾਰ ਹੋਇਆ।
ਜੀ। ਹੂੰ
ਅੱਜ ਜਦੋਂ ਬਾਬਾ ਹਰਨਾਮ ਸਿੰਘ ਧੁੰਮਾ ਨੇ ਕੱਲ੍ਹ ਕਾਨਫਰੰਸ ਕਰੀ ਆ ਵੀ ਮੇਰੀ ਕਿਰਦਾਰ ਕੁਸ਼ੀ akali dal ਕਰ ਰਿਹਾ, ਅੱਜ ਹੀ ਉਹ ਪੇਜ ਬਦਲ ਗਿਆ ਤੇ ਹੁਣ ਬਾਬਾ ਹਰਨਾਮ ਸਿੰਘ ਦੇ ਹੱਕ 'ਚ ਆ ਰਿਹਾ।
ਹੂੰ ਹੂੰ ਜੀ। ਹੂੰ
ਸੋ ਇਹ ਕਲੈਕਟਿਵ ਦੇਖੋ।
ਤੇ ਅੱਗੇ ਆਪਾਂ ਆਉਂਦੇ ਹੈਗੇ ਬਾਬਾ ਹਰਨਾਮ ਸਿੰਘ ਧੁੰਮਾ ਵੱਲੋਂ ਜਿਹੜੀ ਪ੍ਰੈਸ ਕਦਮੀ, ਜੇ ਆਪਾਂ ਕਹਿ ਲਈਏ ਕਿ ਜਿਹੜੀ ਸਭ ਤੋਂ ਪਹਿਲਾਂ ਆਪਾਂ ਕਹਿ ਲਈਏ ਕਿ ਕਦਮ ਚੱਕ ਕੇ ਜਿਹੜਾ ਇੱਕ ਵੱਡਾ ਇਕੱਠ ਕੀਤਾ ਗਿਆ, ਜਿਸ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਨੇ ਸ਼ਮੂਲੀਅਤ ਕੀਤੀ ਹੈਗੀ ਆ, ਉਹਨੂੰ ਕਿਸ ਐਂਗਲ ਤੋਂ ਤੁਸੀਂ ਦੇਖਦੇ ਹੋ?
ਹਾਂਜੀ, ਸੋ ਇਹ ਬਹੁਤ ਹੀ ਅਸੀਂ ਕਹਿ ਸਕਦੇ ਹਾਂ ਵੀ ਬਹੁਤ ਦੇਰ ਬਾਅਦ ਬਾਬਾ ਜੀ ਵੱਲੋਂ ਲਿਆ ਗਿਆ, ਚਾਹੇ ਕੋਈ ਗੁੱਸਾ ਕਰੇ ਚਾਹੇ ਗਿੱਲਾ, ਬਾਬਾ ਜੀ ਵੱਲੋਂ ਬਹੁਤ ਦੇਰ ਬਾਅਦ ਲਿਆ ਗਿਆ ਇੱਕ ਚੰਗਾ ਸਟੈਪ ਹੈਗਾ।
ਹੂੰ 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 ਬਹੁਤ ਦੇਰ ਬਾਅਦ ਕਿਉਂ ਕਹਿ ਰਹੇ ਹੋ ਤੁਸੀਂ ਮੈਨੂੰ?
ਸੋ ਬਾਬਾ ਹਾਂ ਵੀ ਲੰਮੇ ਸਮੇਂ ਤੋਂ ਸਿੱਖ ਕੌਮ ਸੰਤ ਜਰਨੈਲ ਸਿੰਘ ਤੋਂ ਬਾਅਦ ਕਿਸੇ ਨੂੰ ਕਿਸੇ ਲੀਡਰ ਦੀ ਭਾਲ ਵਿੱਚ ਹੈਗੀ ਆ, ਪਰ ਬਹੁਤ ਲੰਮੇ ਸਮੇਂ ਤੋਂ ਬਾਬਾ ਜੀ ਦੀ ਜਿਹੜੀ ਖਾਮੋਸ਼ੀ ਸੀ ਉਹ ਕੌਮ ਨੂੰ ਜਿਹੜੀ ਹੈਗੀ ਆ ਖੜਕਦੀ ਸੀ, ਕਿਉਂਕਿ ਦਮਦਮੀ ਟਕਸਾਲ ਨੇ ਹਮੇਸ਼ਾ ਜਿਹੜੀ ਹੈਗੀ ਆ ਕੌਮ ਨੂੰ ਅਗਵਾਈ ਦਿੱਤੀ ਹੈਗੀ ਆ।
ਹੂੰ ਹੂੰ ਜੀ। ਹੂੰ ਹੂੰ
ਸੋ ਲਗਾਤਾਰ ਉਹਨਾਂ ਦੀ ਖਾਮੋਸ਼ੀ ਤੋਂ ਇਹ ਉਸ ਪੰਥਕ ਇਕੱਠ ਵਿੱਚ ਵਾਰ-ਵਾਰ ਬੁਲਾਰਿਆਂ ਨੇ ਕਿਹਾ ਹੈਗਾ। ਅਸੀਂ ਵੀ ਨਿੱਜੀ ਤੌਰ ਤੇ ਇਹ ਦੇਖਦੇ ਰਹੇ ਸੀਗੇ ਵੀ ਬਾਬਾ ਜੀ ਨੂੰ ਜਿਸ ਦ੍ਰਿੜਤਾ ਤੇ ਦਲੇਰੀ ਨਾਲ ਕੌਮ ਦੀ ਇਸ ਸੰਕਟ ਭਰੇ ਸਮੇਂ 'ਚ ਅਗਵਾਈ ਕਰਨੀ ਚਾਹੀਦੀ ਸੀ, ਉਹ ਅਗਵਾਈ ਨਹੀਂ ਸੀ ਦੇ ਰਹੇ।
ਹੂੰ ਹੂੰ ਜੀ। ਹੂੰ ਹੂੰ
ਪਰ ਅੱਜ ਉਹਨਾਂ ਨੇ ਜਿਸ ਢੰਗ ਨਾਲ ਜਿਹੜੀ ਕੱਲ੍ਹ ਪ੍ਰੈਸ ਕਾਨਫਰੰਸ ਹੋਈ ਆ ਤੇ ਅੱਜ ਜਿਹੜੇ ਅਨੰਦਪੁਰ ਸਾਹਿਬ ਵਿੱਚ ਜਿਹੜੇ ਉਹ ਜਿਸ ਤਰ੍ਹਾਂ ਉਹ ਬੋਲੇ ਨੇ, ਜਿਸ ਪੰਥਕ ਜਜ਼ਬੇ ਚੋਂ ਬੋਲੇ ਨੇ, ਜਿਸ ਦਰਦ ਚੋਂ ਉਹ ਬੋਲੇ ਨੇ, ਸ਼ਹੀਦ ਸਿੰਘਾਂ ਦੇ ਪਹਿਰੇ ਨੂੰ ਜਿਸ ਤਰ੍ਹਾਂ ਆਪਣੇ ਆਲੇ ਦੁਆਲੇ ਸਮਝ ਕੇ ਅੱਜ ਉਹਨਾਂ ਨੇ ਇੱਕ ਟਰੂਲੀ ਪੰਥਕ ਲੀਡਰ ਵਾਲੀ ਜਿਹੜੀ ਗੱਲ ਹੈਗੀ ਆ ਬਾਬਾ ਹਰਨਾਮ ਸਿੰਘ ਨੇ ਕਰੀ।
ਹੂੰ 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 ਜੀ। ਹੂੰ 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 ਹੂੰ
ਔਰ ਅਸੀਂ ਮਤਲਬ ਕਿ ਸਵਾਗਤ ਕਰਦੇ ਹਾਂ ਵੀ ਬਹੁਤ ਲੰਮੇ ਸਮੇਂ ਤੋਂ ਬਾਅਦ ਕੌਮ ਨੂੰ ਕੌਮ ਦਾ ਦਰਦ ਰੱਖਣ ਵਾਲੇ ਲੀਡਰ ਦੇ ਤੌਰ ਤੇ ਬਾਬਾ ਜੀ ਨੇ ਸੰਬੋਧਨ ਕਰਿਆ ਹੈਗਾ।
ਜੀ।
ਔਰ ਅਸੀਂ ਉਮੀਦ ਕਰਦੇ ਹੈਗੇ ਹਾਂ ਵੀ ਬਾਬਾ ਜੀ ਇਸੇ ਤਰ੍ਹਾਂ, ਸੋ ਕੌਮ ਵਿੱਚ ਇੱਕ ਜਿਹੜਾ ਖਲਾ ਪਿਆ ਹੋਇਆ, ਇੱਕ ਵੈਕਿਊਮ ਹੈਗਾ ਲੀਡਰਸ਼ਿਪ ਦਾ, ਚਾਹੇ ਉਹ ਧਾਰਮਿਕ ਲੀਡਰਸ਼ਿਪ ਆ।
ਹੂੰ ਹੂੰ
ਇਹ ਗੱਲ ਬਾਬਾ ਜੀ ਨੇ ਵੀ ਉਠਾਈ ਆ, ਕਹਿੰਦੇ ਵੀ ਪੂਰੀ ਕੌਮ ਵਿੱਚ ਨਾ ਸਾਡੇ ਕੋਲ ਇੱਕ ਧਾਰਮਿਕ ਆਗੂ ਆ ਜਿਹੜਾ ਕੌਮ ਨੂੰ ਪੂਰੀ ਧਾਰਮਿਕ ਸੇਧ ਦੇ ਸਕੇ, ਤੇ ਨਾ ਹੀ ਸਾਡੇ ਕੋਲ ਇੱਕ ਰਾਜਨੀਤਿਕ ਆਗੂ ਆ ਜਿਹੜਾ ਸਮੁੱਚੀ ਕੌਮ ਨੂੰ ਜਿਹੜੀ ਹੈਗੀ ਆ ਇਮਾਨਦਾਰ ਅਗਵਾਈ ਦੇ ਸਕੇ।
ਹੂੰ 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 ਜੀ ਜੀ। ਹੂੰ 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 ਹੂੰ
ਇਹ ਬਾਬਾ ਜੀ ਦੇ ਭਾਸ਼ਣ, ਜਿਹੜਾ ਅੱਜ ਭਾਸ਼ਣ ਬਾਬਾ ਜੀ ਨੇ ਹੋਲੇ ਮਹੱਲੇ ਤੇ ਦਿੱਤਾ ਹੈਗਾ, ਬਹੁਤ ਅਸੀਂ ਕਹਿੰਦੇ ਆ ਵੀ ਦਰਦ ਚੋਂ ਭਿੱਜਿਆ ਹੋਇਆ ਔਰ ਉਹਨਾਂ ਦੀ ਪੁਰਾਣੀ ਸਾਰੀ ਨੀਤੀ ਤੋਂ ਇੱਕ ਵੱਖਰੀ ਕਿਸਮ ਦਾ ਜਿਹੜਾ ਭਾਸ਼ਣ ਹੈਗਾ। ਸੋ ਅਸੀਂ ਉਮੀਦ ਕਰਦੇ ਹਾਂ ਵੀ ਬਾਬਾ ਜੀ ਲੰਮੇ ਸਮੇਂ ਤੱਕ ਸਿੱਖ ਕੌਮ ਦੀ ਇਸ ਦਰਦ ਨੂੰ ਲੈ ਕੇ, ਇਸ ਜਿਹੜਾ ਰਾਜਨੀਤਿਕ ਤੌਰ ਤੇ ਖਿਲਾਫ ਆ ਔਰ ਧਾਰਮਿਕ ਤੌਰ ਤੇ ਬੇਹੁਰਮਤੀਆਂ ਹੋ ਰਹੀਆਂ ਨੇ ਜਿਹੜੀਆਂ, ਹਨਾ, ਸੋ ਉਹਨਾਂ ਦੇ ਖਿਲਾਫ ਆਵਾਜ਼ ਉਠਾਉਣਗੇ।
ਹੂੰ ਹੂੰ ਜੀ ਜੀ।
ਸਮੁੱਚਾ ਪੰਥ, ਸਮੁੱਚੀਆਂ ਸੰਪਰਦਾਵਾਂ ਔਰ ਬਿਯੋਂਡ ਪਾਰਟੀ ਲਾਈਨਸ ਸਮੁੱਚੀਆਂ ਨਾਨਕਸ਼ਾਹੀ ਨਾਨਕਸਰੀ ਸੰਪਰਦਾਵਾਂ ਉੱਥੇ ਆਈਆਂ ਨੇ।
ਹੂੰ ਜੀ।
ਈਵਨ ਜਿਨ੍ਹਾਂ ਦੇ ਬਾਬਾ ਜੀ ਨਾਲ ਨਿੱਜੀ ਮਤਭੇਦ ਵੀ ਰਹੇ ਆ, ਉਹ ਵੀ ਉੱਥੇ ਆਏ ਆ ਔਰ ਉਹਨਾਂ ਨੇ ਬੋਲ ਕੇ ਕਿਹਾ ਹੈਗਾ ਵੀ ਅਸੀਂ ਨਿੱਜੀ ਤੌਰ ਤੇ ਬਾਬਾ ਜੀ ਦਾ ਵਿਰੋਧ ਕਰਦੇ ਰਹੇ ਸੀ, ਉਹ ਸਾਡੀਆਂ ਨਿੱਜੀ ਗੱਲਾਂ ਸੀ, ਅੱਜ ਪੰਥ ਤੇ ਸੰਕਟ ਆਇਆ, ਅਸੀਂ ਬਾਬਾ ਜੀ ਦੀ ਪਿੱਠ ਤੇ ਖੜੇ ਹਾਂ।
ਉਹ ਵੀ ਉੱਥੇ ਆਏ ਹੈਗੇ। ਹੂੰ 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 ਹੂੰ
ਸੋ ਇਹ ਬਹੁਤ ਕਮਾਲ ਦਾ, ਜਿੱਦਾਂ ਚਾਹੇ ਬਲਜਿੰਦਰ ਸਿੰਘ ਪਲਵਾਨਾ ਸੀ, ਬਾਬਾ ਬਲਜੀਤ ਸਿੰਘ ਦਾਦੂਵਾਲ ਉਹਨੀਆਂ, ਈਵਨ ਭਾਈ ਲਖਵਿੰਦਰ ਸਿੰਘ ਨਾਰੰਗਵਾਲ ਜਿਹੜੇ ਬੇਅੰਤ ਕਤਲਕਾਂਡ 'ਚ ਉੱਥੇ ਤੋਂ ਆਏ ਨੇ, ਜੇਲ੍ਹ 'ਚੋਂ ਆਏ ਨੇ, ਉਹ ਆਏ ਨੇ।
ਹੂੰ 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 ਜੀ।
ਅਖੰਡ ਕੀਰਤਨੀ ਜਥੇ ਵੱਲੋਂ ਭਾਈ ਭੁਪਿੰਦਰ ਸਿੰਘ ਭਲਵਾਨ ਆਏ ਆ। ਸੋ ਬਿਯੋਂਡ ਪਾਰਟੀ ਲਾਈਨਸ ਸਾਰੀਆਂ ਜਥੇਬੰਦੀਆਂ।
ਮਤਲਬ ਉਮੀਦ ਕਰਦੇ ਹਾਂ ਕਿ ਇਸ ਦੇ ਵਿੱਚ ਕਿਤੇ ਨਾ ਕਿਤੇ ਆਪਾਂ ਕਹਿ ਲਈਏ ਕਿ ਇਮਾਨਦਾਰੀ ਵੀ ਹੋਵੇਗੀ ਔਰ ਇਸੇ ਤਰੀਕੇ ਨੂੰ ਅੱਗੇ ਲੈਣ ਦੀ ਕੋਸ਼ਿਸ਼ ਵੀ ਜਿਹੜੀ ਕਿਤੇ ਕਰਨੀ।
ਹਾਂ ਬਿਲਕੁਲ, ਹਾਂ ਅਸੀਂ ਉਮੀਦ ਇਹ ਕਰਦੇ ਵੀ ਬਾਬਾ ਜੀ ਇਸ ਇਮਾਨਦਾਰੀ ਭਰੇ ਢੰਗ ਨਾਲ ਕੌਮ ਦੀ ਅਗਵਾਈ ਕਰਨ।
ਹੂੰ ਹੂੰ ਹੂੰ
ਕੌਮ ਨੂੰ ਜਜ਼ਬੇ ਵਾਲੇ ਲੀਡਰ ਦੀ ਲੋੜ ਆ ਔਰ ਦਮਦਮੀ ਟਕਸਾਲ ਨੇ ਹਮੇਸ਼ਾ ਹੀ ਕੌਮ ਨੂੰ ਅਗਵਾਈ ਦਿੱਤੀ ਹੈਗੀ ਆ। ਸੋ ਇਸ ਅਗਵਾਈ ਦੇ ਖੁਣੋਂ ਹੀ ਸਾਡੇ ਨੌਜਵਾਨ ਆ ਜਿਹੜੇ ਭਟਕ ਰਹੇ ਹੈਗੇ ਆ। ਸੋ ਬਾਬਾ ਜੀ ਵਰਗੀਆਂ ਰੂਹਾਂ, ਸੰਤ ਸਮਾਜ, ਹੋਰ ਸਾਰੀਆਂ ਜਥੇਬੰਦੀਆਂ ਜੇ ਅਗਵਾਈ ਸੰਭਾਲ ਲੈਣ ਤਾਂ ਇਹ ਦੋ ਟੱਕੇ ਦੇ ਰਾਜਨੀਤੀਵਾਨਾਂ ਦੀ ਕੋਈ ਜ਼ਰੂਰਤ ਨਹੀਂ ਹੈ ਵੀ ਉਹ ਪੰਥ ਦੀਆਂ ਪਰੰਪਰਾਵਾਂ ਨਾਲ ਖਿਲਵਾੜ ਕਰ ਸਕਣ।
ਜੀ ਜੀ। ਹੂੰ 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 ਜੀ ਬਿਲਕੁਲ।